ਲੁਧਿਆਣੇ ਦੀ ਧਰਤੀ ਤੇ ਇੱਕ ਸਥਾਨ ਗੁਰੂਸਰ ਸੁਧਾਰ ਭਾਈ ਪ੍ਰੇਮੇ ਨੇ ਯਾਦ ਕੀਤਾ ਸੀ ਤੇ ਸਤਿਗੁਰੂ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਯਾਦ ਕਰਨ ਤੇ ਪਹੁੰਚ ਗਏ। ਘੋੜੇ ਦੀ ਲਗਾਮ ਫੜ ਕੇ ਕਹਿੰਦੇ, ਮਹਾਰਾਜ ਮੈਂ ਸੈਰ ਕਰਾਉਣਾ ਤੁਹਾਨੂੰ। ਜੋੜਾ ਲਾਹ ਦਿੱਤਾ ਤੇ ਪਥਰੀਲੇ ਤੇ ਕੰਡਿਆਲੇ ਸੂਲਾਂ ਦੇ ਰਸਤੇ ਤੇ ਨੰਗੇ ਪੈਰੀ ਤੁਰ ਪਏ। ਜ਼ਖਮੀ ਪੈਰਾਂ ਨੂੰ ਮਹਾਰਾਜ ਜੀ ਨੇ ਵੇਖ ਕੇ ਕਿਹਾ, ਪ੍ਰੇਮਿਆ ਜੋੜਾ ਪਾ। ਸਤਿਗੁਰੂ ਤੁਹਾਡੇ ਦਰਸ਼ਨਾਂ ਦਾ ਸੁੱਖ ਇੰਨਾ ਆ, ਦੁੱਖ ਨਹੀਂ ਲੱਗਦਾ। ਮਹਾਰਾਜ ਜੀ ਨੇ ਵੇਖਿਆ ਪੈਰ ਨੁੱਚੜ ਰਹੇ ਨੇ ਖੂਨ ਨਾਲ। ਫਿਰ ਘੋੜਾ ਖਿਲਾਰ ਕੇ ਆਪਣਾ ਜੋੜਾ ਉਤਾਰ ਕੇ ਦਿੱਤਾ। ਕਹਿੰਦੇ, ਪ੍ਰੇਮਿਆ ਜੋੜਾ ਪਹਿਨ ਤੇ ਫਿਰ ਸਾਨੂੰ ਅੱਗੇ ਲੈ ਕੇ ਜਾ, ਤੇਰੇ ਪੈਰਾਂ ਵਿੱਚੋਂ ਖੂਨ ਨੁੱਚੜਦਾ ਹੈ। ਜੋੜਾ ਉਤਾਰ ਕੇ ਦਿੱਤਾ, ਦੋਵਾਂ ਹੱਥਾਂ ਨਾਲ ਜੋੜਾ ਲਿਆ, ਆਪਣੇ ਸੀਸ ਤੇ ਟਿਕਾ ਲਿਆ, ਖੱਬੇ ਹੱਥ ਨਾਲ ਜੋੜਾ ਸਿਰ ਤੇ ਰੱਖ ਲਿਆ ਤੇ ਫੜ ਲਿਆ, ਸੱਜੇ ਹੱਥ ਨਾਲ ਲਗਾਮ ਫੜ ਕੇ ਤੁਰ ਪਏ। ਮਹਾਰਾਜ ਜੀ ਕਹਿੰਦੇ, ਪ੍ਰੇਮਿਆ ਜੋੜਾ ਪੈਰਾਂ 'ਚ ਪਾਉਣ ਵਾਸਤੇ ਦਿੱਤਾ ਸੀ, ਸਿਰ ਤੇ ਰੱਖਣ ਨੂੰ ਨਹੀਂ। ਦਾਤਾਰ ਤੇਰੇ ਦਰਸ਼ਨਾਂ ਨੇ ਇੰਨੀ ਕੁ ਮੱਤ ਦਿੱਤੀ ਕਿ ਗੁਰੂ ਦੀ ਦਿੱਤੀ ਹੋਈ ਦਾਤ ਨੂੰ ਹਮੇਸ਼ਾ ਸਿਰ ਤੇ ਟਿਕਾਇਆ ਜਾ ਸਕਦਾ, ਪੈਰਾਂ 'ਚ ਪਾ ਕੇ ਉਹਦੀ ਕਿਸੇ ਪ੍ਰਕਾਰ ਹੀਣਤਾ ਨਹੀਂ ਪ੍ਰਗਟ ਕੀਤੀ ਜਾ ਸਕਦੀ। ਮਹਾਰਾਜ ਜੋੜਾ ਕੇਵਲ ਸੀਸ ਤੇ ਟਿਕਾਇਆ ਜਾ ਸਕਦਾ, ਜੋ ਤੁਹਾਡੀ ਅੱਜ ਬਖਸ਼ਿਸ਼ ਮੈਨੂੰ ਮਿਲੀ, ਪੈਰਾਂ 'ਚ ਪਾ ਕੇ ਨਿਰਾਦਰ ਨਹੀਂ ਕਰਨਾ ਚਾਹੁੰਦਾ। ਦਾਤਾਰ ਸੱਚੇ ਪਾਤਸ਼ਾਹ ਨੇ ਸਿਰ ਤੇ ਹੱਥ ਰੱਖ ਕੇ ਕਿਹਾ ਸੀ, ਪ੍ਰੇਮਿਆ ਲੈ ਤੈਨੂੰ ਪ੍ਰੇਮ ਵਿੱਚ ਭਿਉਂ ਦਿੱਤਾ, ਜੋੜਾ ਨਿਸ਼ਾਨੀ ਰੱਖੀ, ਜਦੋਂ ਭਾਵਨਾ ਬਣਿਆ ਕਰੇਗੀ ਇਸੇ ਜੋੜੇ ਵਿੱਚ ਖਲੋਤੇ ਤੈਨੂੰ ਦੀਦਾਰ ਦਿਆ ਕਰਾਂਗੇ। ਔਰ ਇਹ ਦਾਤ ਹੈ ਜੀਵਨ ਦੀ। ਸਤਿਗੁਰੂ ਕਹਿਣ ਲੱਗੇ, ਐਸੀ ਬਖਸ਼ ਕਰੀਜੈ।